ਇੱਕ ਗੁਰਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਸੁਖਨਵਾਲੇ ਦਾ ਮਰਡਰ ਹੋਇਆ ਹੈ ਸਾਡੇ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਆਇਆ ਹੈ ਵੀ ਇਹ ਮਰਡਰ ਜਿਹੜਾ ਕੀਤਾ ਗਿਆ ਹੈ ਇਹ ਪ੍ਰੇਮ ਸੰਬੰਧਾਂ ਨੂੰ ਚੱਲਦੇ ਹੋਏ ਮਰਡਰ ਹੋਇਆ ਹੈ ਜਿਹੜਾ ਗੁਰਵਿੰਦਰ ਸਿੰਘ ਹੈ ਉਸ ਦੀ ਉਸ ਦੀ ਮੈਰਿਜ ਵੀ ਇਸ ਟੇ ਨੂੰ ਰੁਪਿੰਦਰ ਕੌਰ ਵਾਸੀ 올ਡ ਕੈਂਟ ਰੋਡ ਨਾਲ ਜਿਹੜੀ ਫਰੀ ਕੁੜੀ ਦੇਣ ਵਾਲੀ ਸੋਹਣ ਦੇ ਨਾਲ ਹੋਈ ਸੀ ਮੈਰਿਜ 23 ਦੇ ਵਿੱਚ ਤੇ ਇਸ ਦੇ ਕਿਸੇ ਨਾਲ ਉਸ ਤੋਂ ਬਾਅਦ ਇਹ ਕੈਨੇਡਾ ਚਲੀ ਗਈ ਸੀ ਅ ਮੇਰੇ ਤੋਂ ਬਾਅਦ ਤੇ 24 ਚ ਵਾਪਸ ਆ ਜਾਂਦੀ ਏ ਉੱਥੋਂ ਰਿਪੋਰਟ ਕੀਤਾ ਜਾਂਦਾ ਇਹਨੂੰ ਤੇ ਇਸ ਦੇ ਇਸ ਦੌਰਾਨ ਹੀ ਉੱਥੇ ਕੈਨੇਡਾ ਦੇ ਵਿੱਚ ਦੋਸ਼ੀ ਹਰਕਮਲਪਰੀ ਜੋ ਬੱਲੂ ਹਨ ਬਠਿੰਡਾ ਰਹਿਣ ਵਾਲਾ ਸੀ ਉਸ ਦੇ ਨਾਲ ਇਹਦਾ ਮੇਲ ਮਲਾਪ ਹੋ ਗਿਆ ਸੀ ਤੇ ਉਹ ਵੀ ਉੱਥੋਂ ਰਿਪੋਰਟ ਹੋ ਕੇ ਵਾਪਸ ਆ ਗਿਆ ਸੀ ਤੇ ਇਹਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਚੱਲ ਰਹੇ ਸੀ ਤੇ ਜਿਹੜਾ ਬੀਤੀ ਰਾਤ ਇਹਨਾਂ ਨੇ ਕਾਫੀ ਟਾਈਮ ਤੋਂ ਇਹ ਸੋਚ ਰਹੇ ਸੀ ਵੀ ਇਹਨੂੰ ਕਿਸ ਕਿਸ ਤਰ੍ਹਾਂ ਅਸੀਂ ਮੌਦੇ ਕਾਰਡ ਉਤਾਰ ਕੇ ਤੇ ਆਪ ਇਕੱਠੇ ਰਹਿਣਾ ਸ਼ੁਰੂ ਕਰੀਏ ਤੇ ਇਹਨਾਂ ਨੇ ਰਾਤ ਨੂੰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇਹਨਾਂ ਦੇ ਹੁਣ ਪਰਿਵਾਰਾਂ ਦੇ ਇਹਨੇ ਅਸੀਂ ਜਿਹੜਾ 302 ਦੇ ਵਿੱਚ ਫ੍ਰੀ ਕੋਡ ਸਦਰ ਵਿਖੇ ਮਕਦਮਾ ਦਰਜ ਕਰ ਲਿਆ ਹੁਣ ਜਿਹੜੀ ਨੈਸਟ ਇਨਵੈਸਟੀਗੇਸ਼ਨ ਅਸੀਂ ਜਾਰੀ ਰੱਖੀ ਹੋਈ ਹੈ ਤੇ ਇਸ ਦੇ ਵਿੱਚ ਜਿਹੜੀ ਦੋਸ਼ੀ ਦੋਸ਼ਣ ਰੁਪਿੰਦਰ ਕੌਰ ਉਹਨੂੰ ਹੀ ਗ੍ਰਿਫਤਾਰ ਕਰ ਚੁੱਕੇ ਆ ਤੇ ਜਿਹੜਾ ਦੋਸ਼ੀ ਜਿਹੜਾ ਹਰ ਕਮਲਪ੍ਰੀ ਤੇ ਬੱਲੂ ਵਾਲਾ ਉਹ ਮੌਕੇ ਤੋਂ ਭੱਜ ਗਿਆ ਸੀ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹਨੂੰ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ ਤੇ ਹੁਣ ਤੱਕ ਦੇ ਸਾਡੇ ਜਿਹੜੇ ਯੂਨੀਵਰਸਿਟੀਆਂ ਚੱਲ ਰਹੇ